ਇੱਕ ਵਾਰ ਇੱਕ ਰਾਜਾ ਜੰਗਲ ਵਿੱਚ ਸ਼ਿਕਾਰ ਖੇਡਣ ਲਈ ਗਿਆ। ਅੱਗੋਂ ਉਸ ਨੂੰ ਇੱਕ ਹਿਰਨ ਮਿਲਿਆ। ਰਾਜੇ ਨੇ ਉਸ ਹਿਰਨ ਨੂੰ ਮਾਰਨ ਲਈ ਆਪਣਾ ਘੋੜਾ ਉਸ ਦੇ ਪਿੱਛੇ ਲਾ ਲਿਆ। ਹਿਰਨ ਬਹੁਤ ਦੂਰ ਨਿਕਲ ਗਿਆ। ਰਾਜਾ ਆਪਣੀ ਸੈਨਾ ਨਾਲੋਂ ਵਿਛੜ ਗਿਆ ਤੇ ਗਰਮੀ ਕਰਕੇ ਰਾਜੇ ਨੂੰ ਬਹੁਤ ਪਿਆਸ ਲੱਗੀ। ਉਹ ਬੜਾ ਵਿਆਕੁਲ ਹੋਇਆ। ਉਸ ਜੰਗਲ ਵਿੱਚ ਇੱਕ ਲੁਹਾਰ ਰਹਿੰਦਾ ਸੀ। ਰਾਜੇ ਦੀ ਨਿਗਾਹ ਉਸ ਲੁਹਾਰ ਤੇ ਪਈ। ਰਾਜਾ ਉਸ ਲੁਹਾਰ ਦੇ ਕੋਲ ਗਿਆ ਅਤੇ ਰਾਜੇ ਨੇ ਉਸ ਕੋਲੋਂ ਪਾਣੀ ਮੰਗਿਆ। ਉਸ ਨੇ ਦੇਖਿਆ ਕਿ ਰਾਜੇ ਨੂੰ ਬੜੀ ਪਿਆਸ ਲੱਗੀ ਹੈ। ਉਸ ਨੇ ਆਪਣਾ ਰੱਖਿਆ ਹੋਇਆ ਠੰਡਾ ਜਲ ਰਾਜੇ ਨੂੰ ਪਿਆਇਆ ਅਤੇ ਬਹੁਤ ਆਦਰ ਸਤਿਕਾਰ ਕੀਤਾ। ਰਾਜੇ ਨੇ ਅਤੀ ਪ੍ਰਸੰਨ ਹੋ ਕੇ ਇੱਕ ਪੱਤਰ ਲਿਖ ਕੇ ਲੁਹਾਰ ਨੂੰ ਦਿੱਤਾ ਤੇ ਕਿਹਾ ਕਿ ਮੇਰੇ ਦਰਬਾਰ ਵਿੱਚ ਆਉਣਾ, ਇਸ ਜਲ ਦੇ ਬਦਲੇ ਮੈਂ ਤੈਨੂੰ ਕੁਝ ਦੇਣਾ। ਫਿਰ ਰਾਜਾ ਆਪਣੀ ਸੈਨਾ ਦੇ ਨਾਲ ਜਾ ਮਿਲਿਆ ਅਤੇ ਸ਼ਿਕਾਰ ਖੇਡ ਕੇ ਆਪਣੀ ਨਗਰੀ ਦੇ ਵਿੱਚ ਪਹੁੰਚ ਗਿਆ। ਕੁਝ ਕੁ ਦਿਨਾਂ ਮਗਰੋਂ ਉਹ ਲੁਹਾਰ ਵੀ ਰਾਜੇ ਦੇ ਦਰਬਾਰ ਵਿੱਚ ਧਨ ਲੈਣ ਵਾਸਤੇ ਜਾ ਪਹੁੰਚਿਆ ਤੇ ਰਾਜੇ ਨੇ ਵਿਚਾਰਿਆ ਕਿ ਇਸ ਨੇ ਮੈਨੂੰ ਠੰਡਾ ਜਲ ਪਿਆ ਕੇ ਮੇਰੀ ਜਾਨ ਬਚਾਈ ਹੈ, ਤਾਂ ਇਸ ਨੂੰ ਉਹ ਵਸਤੂ ਦੇਈਏ ਜਿਸ ਨਾਲ ਇਹ ਮੇਰੇ ਵਰਗਾ ਧਨਾਢ ਹੋ ਜਾਵੇ। ਰਾਜੇ ਨੇ ਚੰਦਨ ਦੀ ਲੱਕੜੀ ਦਾ ਇੱਕ ਭਾਗ ਲੁਹਾਰ ਨੂੰ ਇਨਾਮ ਵਜੋਂ ਦੇ ਦਿੱਤਾ। ਫਿਰ ਲੁਹਾਰ ਸੋਚਣ ਲੱਗਾ ਕਿ ਅੱਗੇ ਤਾਂ ਬਹੁਤ ਦੂਰ ਜਾ ਕੇ ਲੱਕੜਾਂ ਲਿਆ ਕੇ ਕੋਲੇ ਕਰੀਦੇ ਸੀ, ਹੁਣ ਬੜੀ ਮੌਜ ਬਣ ਗਈ ਆ ਕਿ ਨਗਰ ਦੇ ਨੇੜੇ ਹੀ ਬਾਗ ਹੈ, ਦੂਰ ਨਹੀਂ ਜਾਣਾ ਪਵੇਗਾ ਅਤੇ ਹੁਣ ਮੈਂ ਨੇੜੇ ਹੀ ਇਹਨਾਂ ਲੱਕੜਾਂ ਦੇ ਕੋਲੇ ਬਣਾ ਕੇ ਵੇਚ ਦਿਆ ਕਰਾਂਗਾ। ਇਸ ਨੂੰ ਚੰਦਨ ਦੀ ਪਛਾਣ ਹੀ ਨਹੀਂ ਸੀ ਤੇ ਇਸ ਦੀ ਲੱਕੜ ਦੀ ਕੀਮਤ ਦਾ ਨਹੀਂ ਪਤਾ ਸੀ ਕਿ ਇਹ ਲੱਕੜ ਕਿੰਨੀ ਕੀਮਤੀ ਹੈ। ਸੋ ਲੁਹਾਰ ਚੰਦਨ ਵੱਢ ਕੇ ਕੋਲੇ ਬਣਾ ਲਿਆ ਕਰੇ ਅਤੇ ਵੇਚ ਦਿਆ ਕਰੇ। ਕੁਝ ਕੁ ਮਹੀਨਿਆਂ ਤੱਕ ਸਾਰਾ ਚੰਦਨ ਦਾ ਬਾਗ ਉਸਨੇ ਵੱਢ ਕੇ ਕੋਲੇ ਬਣਾ ਕੇ ਵੇਚ ਦਿੱਤਾ। ਇੱਕ ਦਿਨ ਰਾਜੇ ਨੂੰ ਚੰਦਨ ਦੀ ਲੋੜ ਪਈ ਤਾਂ ਉਸਨੇ ਵਜ਼ੀਰ ਨੂੰ ਕਿਹਾ ਕਿ ਆਪ ਜੀ ਲੁਹਾਰ ਤੋਂ ਥੋੜ੍ਹਾ ਜਿਹਾ ਚੰਦਨ ਮੁੱਲ ਲੈ ਕੇ ਆਵੋ। ਤਾਂ ਵਜ਼ੀਰ ਨੇ ਲੁਹਾਰ ਤੋਂ ਚੰਦਨ ਮੰਗਿਆ ਤਾਂ ਲੁਹਾਰ ਨੇ ਕਿਹਾ, ਮਹਾਰਾਜ, ਉਹ ਤਾਂ ਸਾਰਾ ਹੀ ਬਾਗ ਜਲਾ ਕੇ ਮੈਂ ਕੋਲੇ ਕਰ ਦਿੱਤਾ ਹੈ, ਹੁਣ ਮੇਰੇ ਕੋਲੇ ਕੋਈ ਲੱਕੜ ਨਹੀਂ ਹੈ। ਹਾਂ, ਇੱਕ ਕੁਹਾੜੇ ਦੇ ਵਿੱਚ ਇੱਕ ਦਸਤਾ ਹੈ, ਸੋ ਆਪ ਜੀ ਲੈ ਲਵੋ। ਤਾਂ ਵਜ਼ੀਰ ਨੇ ਕੁਹਾੜੇ ਵਾਲਾ ਦਸਤਾ ਲੈ ਕੇ ਉਸ ਨੂੰ ਤੋਲਿਆ ਅਤੇ ਹਿਸਾਬ ਕਰਕੇ ਡੰਡੇ ਦਾ ਮੁੱਲ 40 ਰੁਪਏ ਲੁਹਾਰ ਨੂੰ ਦੇ ਦਿੱਤਾ। ਇੱਕ ਛੋਟੇ ਜਿਹੇ ਚੰਦਨ ਦੇ ਡੰਡੇ ਦਾ ਮੁੱਲ ਜਦ 40 ਰੁਪਏ ਮਿਲਿਆ ਤਾਂ ਲੁਹਾਰ ਬੜਾ ਪਸ਼ਚਾਤਾਪ ਕਰਕੇ ਮਨ ਦੇ ਵਿੱਚ ਕਹਿਣ ਲੱਗਾ ਕਿ ਜੇ ਮੈਨੂੰ ਪਤਾ ਹੁੰਦਾ ਕਿ ਚੰਦਨ ਦੀ ਲੱਕੜ ਦੀ ਇੰਨੀ ਕੀਮਤ ਹੈ ਤਾਂ ਮੈਂ ਸੈਂਕੜੇ ਮਣਾਂ ਚੰਦਨ ਕੋਲੇ ਨਾ ਬਣਾਉਂਦਾ। ਇਸ ਤਰ੍ਹਾਂ ਪਸ਼ਚਾਤਾਪ ਕਰਦਾ ਹੋਇਆ ਉਹ ਸਿਰ ਫੜ ਕੇ ਬੈਠ ਗਿਆ ਅਤੇ ਆਪਣੇ ਮਨ ਦੇ ਵਿੱਚ ਵਿਚਾਰਨ ਲੱਗਾ ਕਿ ਹੁਣ ਕੋਈ ਹੱਲ ਨਹੀਂ ਹੋ ਸਕਦਾ। ਸੋ ਜੇਕਰ ਮੈਨੂੰ ਪਤਾ ਹੁੰਦਾ ਕਿ ਚੰਦਨ ਦੀ ਲੱਕੜ ਦੀ ਕੀਮਤ ਇੰਨੀ ਹੈ ਤਾਂ ਮੈਂ ਇਹਨਾਂ ਨੂੰ ਕਦੇ ਵੀ ਕੋਲੇ ਨਾ ਬਣਾਉਂਦਾ। ਜਿਸ ਤਰ੍ਹਾਂ ਉਸ ਲੁਹਾਰ ਨੇ ਅਮੋਲਕ ਚੰਦਨ ਦੇ ਬਾਗ ਨੂੰ ਕੋਲੇ ਕਰਕੇ ਨਿਸਫਲ ਗਵਾ ਦਿੱਤਾ, ਇਵੇਂ ਹੀ ਜੀਵ ਨੂੰ ਪਰਮੇਸ਼ਰ ਦੀ ਪ੍ਰਸੰਨਤਾ ਨਾਲ 84 ਲੱਖ ਜੂਨੀਆਂ 'ਚੋਂ ਉੱਤਮ ਅਮੋਲਕ ਮਨੁੱਖਾ ਦੇਹ ਪ੍ਰਾਪਤ ਹੋਈ ਹੈ ਤੇ ਮਨੁੱਖਾ ਦੇਹ ਦੇ ਜੋ ਸਵਾਸ ਹਨ ਸੋ ਚੰਦਨ ਵਾਂਗ ਅਮੋਲਕ ਹਨ। ਉਸ ਅਮੋਲਕ ਸਵਾਸਾਂ ਰੂਪੀ ਚੰਦਨ ਦੇ ਵਣ ਨੂੰ ਛੱਡ ਕੇ ਤੁੱਛ ਵਿਸ਼ਿਆਂ ਰੂਪੀ ਅਗਨੀ ਵਿੱਚ ਜਲਾ ਦਿੱਤਾ, ਭਾਵ ਵਿਸ਼ਿਆਂ ਵਿਕਾਰਾਂ ਵਿੱਚ ਹੀ ਸਾਰੇ ਸਵਾਸ ਬਤੀਤ ਕਰ ਦਿੱਤੇ। ਉਹਨਾਂ ਵਿੱਚੋਂ ਜੋ ਥੋੜ੍ਹੇ ਸਵਾਸਾਂ ਨਾਲ ਸ਼ੁਭ ਕਰਮ ਕੀਤਾ, ਉਸ ਦਾ ਫਲ ਜਦ ਪਰਲੋਕ ਵਿਖੇ ਮਿਲਿਆ ਤਦ ਇਸ ਜੀਵ ਨੇ ਬੜਾ ਪਸ਼ਚਾਤਾਪ ਕੀਤਾ। ਉਸ ਵੇਲੇ ਕਹਿੰਦਾ ਕਿ ਜੇ ਮੈਨੂੰ ਪਤਾ ਹੁੰਦਾ ਕਿ ਇਹ ਮਨੁੱਖਾ ਦੇਹ ਅਮੋਲਕ ਹੈ ਤਾਂ ਮੈਂ ਆਪਣਾ ਸਾਰਾ ਜੀਵਨ ਸ਼ੁਭ ਕਰਮਾਂ ਵਿੱਚ ਹੀ ਬਤੀਤ ਕਰਦਾ, ਪਰੰਤੂ ਪਰਲੋਕ ਵਿਖੇ ਪ੍ਰਾਣੀ ਦਾ ਪਸ਼ਚਾਤਾਪ ਕੀਤਾ ਕੁਝ ਫਾਇਦਾ ਨਹੀਂ ਕਰ ਸਕਦਾ। ਸੋ ਸਾਨੂੰ ਫਾਲਤੂ ਦੇ ਵਿਸ਼ੇ ਵਿਕਾਰ ਛੱਡ ਕੇ ਇਸ ਮਨੁੱਖਾ ਦੇਹ ਨੂੰ ਸਫਲ ਕਰਨਾ ਚਾਹੀਦਾ ਹੈ ਤੇ ਮਨੁੱਖਾ ਦੇਹ ਦੇ ਕਲਿਆਣ ਵਾਸਤੇ ਯਤਨ ਕਰਨੇ ਚਾਹੀਦੇ ਹਨ ਤੇ ਉਸ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਸੋ ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਧੰਨਵਾਦ।